ਉਹ ਇਹ ਹੈ ਜੀ ਮੀਟਿੰਗ ਸਾਡੀ ਵੈਸੇ ਤਾਂ ਜਿਹੜਾ ਵੀ ਸੈਲਰੀ ਜਿਹੜੀਆਂ ਪ੍ਰੋਬਲਮ ਚੱਲ ਰਹੀ ਹੈ ਇਸ ਟਾਈਮ ਪੰਜਾਬ 'ਚ ਉਹ ਵੈਸੇ ਜਗਜਾਹਰ ਹੈ ਕਿਉਂਕਿ ਅੱਜਕੱਲ ਜਿਹੜੀ ਖਬਰਾਂ ਜਿਹੜੇ ਸੁਰਕੀਆਂ ਸਾਰਾ ਦੇ ਨੇ ਸੈਲਰ ਨਾਲ ਰਿਲੇਟਿਡ ਹੀ ਲੱਗਦੀਆਂ ਆ ਉਹ ਪਿਛਲੇ ਸਾਲ ਲੋਕਾਂ ਨੇ ਕਾਫੀ ਲਾਸ ਉਠਾਇਆ ਸਰਕਾਰ ਦੀ ਪਾਲਿਸੀ ਦੀ ਵਜ੍ਹਾ ਕਰਕੇ ਇਸ ਵਾਰ ਪਾਲਿਸੀਆਂ ਦੇ ਵਿੱਚ ਕੋਈ ਸਾਨੂੰ ਡਿਕਲੇਅਰ ਨਹੀਂ ਕੀਤੀ ਜਾ ਰਹੀ ਹੈ ਵੀ ਕੀ ਬੰਦਾ ਹੈ ਔਰ ਸਭ ਤੋਂ ਵੱਡੀ ਸਮੱਸਿਆ ਹੈ ਸਪੇਸ ਦੀ ਸਪੇਸ ਦੇਣਾ ਸਰਕਾਰ ਦੀ ਰਿਸਪੌਂਸਿਬਿਲਟੀ ਹੈ ਨਾ ਕਿ ਸੈਲਰ ਮਾਲਕ ਦੀ ਔਰ ਔਰ ਨਾ ਹੋਣ ਕਰਕੇ ਲਾਸ ਜਿਹੜਾ ਝਿਲਦਾ ਹੈ ਉਹ ਸ਼ੈੱਲਰ ਮਾਰਕ ਝਿਲਦਾ ਹੈ ਕਿਸੇ ਬੰਦੇ ਨੇ ਸਾਨੂੰ ਅਜੇ ਤੱਕ ਨਾ ਸਰਕਾਰ ਦੇ ਕਿਸੇ ਨੇ ਮੈਂਦੇ ਨੇ ਨਾ ਸਰਕਾਰ ਨੇ ਖੁਦ ਇਹ ਸ਼ਵਾਸ ਨਹੀਂ ਦਿੱਤਾ ਵੀ ਮੁਰੇ ਸਪੇਸ ਬਣ ਜੂ ਮੋੜ ਮੰਡੀ ਦੇ ਵਿੱਚ ਤਕਰੀਬਨ 58 ਸ਼ੈੱਲਰ ਹੈ ਜੀ ਇਹਨਾਂ ਦਾ ਪਿਛਲੇ ਸਾਲ ਦਾ ਕੰਮ ਜੋ ਐਗਰੀਮੈਂਟ ਮੁਤਾਬਕ 31 ਮਾਰਚ ਨੂੰ ਨਿਪਟਣਾ ਚਾਹੀਦਾ ਉਹ ਸਾਡਾ ਆ ਕੇ ਨਿਪਟਿਆ 31 ਅੱਠ ਨੂੰ ਤੇ ਇਹ ਦੇਖੋ ਵੀ ਗਰਮੀ ਦੇ ਸੀਜ਼ਨ ਦੇ ਵਿੱਚ ਉਹ ਬੰਦਿਆਂ ਨੇ ਬਹੁਤ ਜ਼ਿਆਦਾ ਲਾਸ ਪੀਰ ਕੀਤਾ ਔਰ ਅਗਲਾ ਸਾਲ ਜਿਹੜਾ ਹੁਣ 9ਵੇਂ ਮਹੀਨੇ 'ਚ ਸਾਡੇ ਇੱਥੇ ਕੋਈ ਮੂਵਮੈਂਟ ਨਹੀਂ ਸਤੰਬਰ ਦਾ ਪ੍ਰੋਗਰਾਮ ਆ ਗਿਆ ਕੋਈ ਮੂਵਮੈਂਟ ਨਹੀਂ ਤੇ 10ਵੇਂ 11ਵੇਂ ਵਿੱਚ ਸਾਡੇ ਤੇ ਲਾਉਣ ਨੂੰ ਕੋਈ ਜਗ੍ਹਾ ਨਹੀਂ ਹੈ ਇੱਕ ਵੀ ਕਨਸਾਈਨਮੈਂਟ ਦੀ ਜਗ੍ਹਾ ਨਹੀਂ ਤੇ ਸਾਨੂੰ ਸਾਰੇ ਹਾਲਾਤ ਦਿਖੀ ਜਾਂਦੇ ਆ ਸਾਡੀ ਲੀਡਰਸ਼ਿਪ ਪਹਿਲੀ ਸਟੇਟ ਲੈਵਲ ਦੀ ਉਹ ਬੜੇ ਜੋਰਾਂ-ਛੋਰਾਂ ਨਾਲ ਲੱਗੀ ਹੋਈ ਹੈ ਲੇਕਿਨ ਉਹਨਾਂ ਨੂੰ ਸਿਰਫ ਸੁੱਕੇ ਸ਼ਵਾਸ਼ਨ ਦਿੱਤੇ ਜਾ ਰਹੇ ਆ ਕਿਸੇ ਵੀ ਗੱਲ ਨੂੰ ਸੁਣਿਆ ਨਹੀਂ ਜਾ ਰਿਹਾ ਤਾਂ ਸਾਨੂੰ ਇਹ ਪੱਕਾ ਲੱਗ ਗਿਆ ਸੀ ਪਤਾ ਵੀ ਅਸੀਂ ਲੋਸ ਹੋਰ ਨਹੀਂ ਉਠਾ ਸਕਦੇ ਇੱਕ ਮਹੀਨਾ ਪਹਿਲਾਂ ਅਸੀਂ ਡੈਪਟੀ ਕਮਿਸ਼ਨਰ ਰੇਂਡਾ ਔਰ ਡੀ ਐਫ ਐਸ ਵੀ ਸਾਹਿਬ ਨੂੰ ਅਸੀਂ ਆਪਣਾ ਮੈਮੋਰੈਂਡਮ ਦੇ ਆਏ ਸੀ ਵੀ ਅਸੀਂ ਇਦਾਂ ਦੀ ਮਾਲ ਨਹੀਂ ਲਵਾਵਾਂਗੇ ਹੁਣ ਸਾਨੂੰ ਇਹ ਫੇਰ ਲੱਗ ਰਿਹਾ ਸੀ ਓਲਟਲ ਇਹਨਾਂ ਨੇ ਖੋਲਤਾ ਆਪਣਾ ਵੀ ਕਿਤੇ ਉਹਦੇ ਕੋਈ ਕਾਗਜ਼ ਬੰਦਾ ਭੁੱਲੇ ਚੁੱਕੇ ਅਪਲੋਡ ਨਾ ਕਰ ਦੇ ਉਹ ਸੰਧ ਚ ਅਸੀਂ ਮੀਟਿੰਗ ਬੁਲਾਈ ਸੀ ਵੀ ਜਿੰਨਾ ਚੱਕਰ ਸਪੇਸ ਦਾਲ ਨਹੀਂ ਹੁੰਦਾ ਚਾਹ ਸਾਡੀਆਂ ਸ਼ਰਤਾਂ ਨੂੰ ਨਹੀਂ ਮੰਨਿਆ ਜਾਂਦਾ ਉਹਨਾਂ ਚੱਕਰ ਕੋਈ ਵੀ ਬੰਦਾ ਕਾਗਜ਼ ਅਪਲੋਡ ਨਹੀਂ ਕਰੂਗਾ ਔਰ ਨਾ ਹੀ ਇਹ ਸੋਚੂਗਾ ਵੀ ਆਪਾਂ ਕੋਈ ਸ਼ੈਲਰ ਚਲਾਉਣੇ ਆ ਸਾਰੇ ਬੰਦਿਆਂ ਦਾ ਪੂਰਾ ਪੂਲ ਫੈਸਲਾ 55 ਦੇ 55 ਦਾ ਵੀ ਜਿੰਨਾ ਚਿਰ ਸਾਡੀ ਲੀਡਰਸ਼ਿਪ ਨਹੀਂ ਕਹਿੰਦੀ ਆਪਣੇ ਪੰਜਾਬ ਦੀ ਮੰਗਾ ਨਹੀਂ ਮੰਨੀ ਜਾਂਦੀਆਂ ਅਸੀਂ ਸਮਾਲ ਛੋਣਾ ਨਹੀਂ ਲਵਾਵਾਂ ਸੀਐਮ ਭਗਵੰਤ ਨੂੰ ਮਿਲਿਆ ਸਿਰਫ ਮੰਨਣ ਲਈ ਸਾਡੇ ਬਹੁਤ ਵਾਰ ਵਕਤ ਪੈਂਦਾ ਉਹਨਾਂ ਕੋਲ ਦਾ ਟਾਈਮ ਹੀ ਹੈ ਨਹੀਂ ਜੀ ਮਿਲਣ ਦਾ ਅਸੀਂ ਕਿਹਨਾਂ ਦੀ ਮੀਟਿੰਗ ਸਾਡ ਨੂੰ ਬੁਲਾਈ ਸੀ ਪਾਲਿਸੀ ਦੇ ਕਲੀਅਰ ਕਰਨ ਵਾਸਤੇ ਅਸੀਂ ਉਹ ਮੀਟਿੰਗ ਦਾ ਵੀ ਬਾਈਕਾਰਡ ਕਰਤਾ ਸੀ ਸਾਡੇ ਲੀਡਰਾਂ ਨੇ ਉਸ ਤੋਂ ਬਾਅਦ ਇਹ ਥੋੜਾ ਬਹੁਤ ਹਰਕਤ ਚ ਆਏ ਔਰ ਹੁਣ ਹਰਕਤ 'ਚ ਅੱਜ ਕਿਸਾਨ ਜਿਥੇ ਬੰਦਿਆਂ ਨੂੰ ਵੀ ਇਹ ਗੱਲ ਦਾ ਪਤਾ ਲੱਗ ਗਿਆ ਵੀ ਮੂਰੇ ਝੋਨੇ ਦੀ ਹਾਲਤ ਖਰਾਬ ਹੋਣੀ ਹੈ ਕਿ ਕਿਰੋਂ ਪਤਾ ਲੱਗਿਆ ਸ਼ੈਲਰ ਵਾਲੇ ਬਹੁਤ ਜ਼ਿਆਦਾ ਸੰਕਟ 'ਚ ਨੇ ਉਹਨਾਂ ਦੇ ਵੀ ਵਾਰ-ਵਾਰ ਬਿਆਨ ਆ ਰਹੇ ਐ ਲੇਕਿਨ ਜਿੰਨੀ ਸ਼ਹਾਰੀ ਦੇ ਨਾਲ ਸਟੇਟ ਗਵਰਨਮੈਂਟ ਨੂੰ ਇਹ ਮਸਲੇ ਵਾਸਤੇ ਸੈਂਟਰ ਨਾਲ ਤਾਲਮੇਲ ਬਣਾਉਣ ਦੀ ਲੋੜ ਸੀ ਉਹ ਸਜੇ ਉਹ ਜ਼ੀਰੋ ਪੁਆਇੰਟ 'ਤੇ ਖੜੇ ਉਹਨਾਂ ਨੇ ਕੁਝ ਨਹੀਂ ਕੀਤਾ ਜੀ ਨਾਮਾ ਤੁਹਾਡਾ ਜੀ ਵਿਜੇ ਕੁਮਾਰ ਕੋਮਨ ভাইস ਪ੍ਰੈਜ਼ੀਡੈਂਟ ਰੈਸ਼ਨਲ ਪੰਜਾਬ ਬਾਕੀ ਦਾ ਮੱਖੀ ਨਹੀਂ ਦੱਸਿਆ ਇਸ ਤਰ੍ਹਾਂ ਤੁਹਾਨੂੰ ਜੇਕਰ ਸਭ ਤੋਂ ਵੱਡਾ ਮੁੱਦਾ ਇੱਕ 126 ਜੀਰੀ ਪੰਜਾਬ ਦੇ ਵਿੱਚ ਪੂਰੀ ਬੀਜੀ ਗਈ ਹੈ ਜਿਸ ਟਾਈਮ ਬਜਾਈ ਹੋ ਰਹੀ ਸੀਗੀ ਸਾਡੇ ਮਿਲਰਾ ਵੱਲੋਂ ਪੰਜਾਬ ਲੈਵਲ ਤੇ ਪੂਰਾ ਰੋਲਾ ਪਾਇਆ ਗਿਆ ਇਸ ਦਾ ਇਸ ਦੇ ਵਿੱਚ ਬਾਹਰ ਕਿ ਲੋਕਾਸ ਹੈ ਲੇਕਿਨ ਇਸ ਵੰਦੀ ਸਾਡੇ ਸੀਐਮ ਪੰਜਾਬ ਭਗਵੰਤ ਮਾਨ ਜੀ ਨੇ ਸਪੈਸ਼ਲ ਬਿਆਨ ਦਿੱਤਾ ਵੀ ਇੱਕ ਤੀ ਵਾਰ ਤੱਕ 26 ਹੀ ਲੱਗੂਗੀ 126 ਚੱਕੀ ਜਾਊਗੀ ਜੋ ਕਿ ਸ਼ੈਲਾਨ ਨਿਆਂ ਤੱਕ ਹੈ ਇਹ ਤੱਕਾ ਬਰਦਾਸ਼ਤ ਕਰਨ ਦੇ ਮਦੂ ਨਹੀਂ ਹੈ ਚੱਲ ਰਾਂ ਇਸ ਟਾਈਮ ਤੇ 12500 ਗੱਡੀ ਹਜੇ ਪਿਛਲੇ ਸਾਲ ਦੀ 23 24 ਦੀ ਪੈਂਡਿੰਗ ਬਈ ਆਜੇ ਦੋ ਸਪੈਸ਼ਲਾਂ ਪੂਰੇ ਪੰਜਾਬ ਦੇ ਵਿੱਚ ਆ ਰਹੀਆਂ ਨੇ ਬਹੁਤ ਜ਼ਿਆਦਾ ਮੇਰੇ ਲੌਸ ਦੇ ਵਿੱਚ ਨੇ ਔਰ ਪੂਰੇ ਪੰਜਾਬ ਦੇ ਵਿੱਚ ਛੇ ਚੱਕਾ ਐ ਫਰ ਕੇ ਜਾ ਪਹਿਲਾਂ ਸਰਕਾਰ ਵੱਲੋਂ ਰਿਜੈਕਟ ਕੀਤਾ ਗਿਆ ਉਸ ਤੋਂ ਬਾਅਦ ਐਫਸੀ ਵੱਲੋਂ ਉਹ ਚੱਕੇ ਪਾਸ ਕੀਤੇ ਗਏ ਲੇਕਿਨ ਹਫਤਾ ਪਹਿਲਾਂ ਚਿੱਠੀ ਫੇਰ ਕੱਢ ਦਿੱਤੀ ਵੀ ਚੱਕੇ ਰਿਜੈਕਟ ਨੇ ਤੁਹਾਡੇ ਉਹ ਜਿੰਨਾ ਮੇਰੇ ਚੱਕੇ ਰਿਜੈਕਟ ਨੇ ਉਹਨਾਂ ਦਾ ਕੰਮ ਹੀ ਰੋਕ ਦਿੱਤਾ ਹੈ ਜੋ ਕਿ ਨਿਆਂਇਤਕ ਹੈ ਇਹ ਕਦੇ ਵੀ ਮਿਲਰ ਬਰਦਾਸ਼ਤ ਨਹੀਂ ਕਰਨਗੇ ਜਿਹੜੇ ਬੰਦ ਕਰ ਰਹੇ ਆ ਮੋਰਮੰਡੀ ਜੀ ਕਹਿੰਦੇ ਹੋਰ ਪਾਸੇ ਨਹੀਂ ਸਾਰੇ ਪੰਜਾਬਲੇ ਦਾ ਮਸਲਾ ਇਹ ਪੂਰੇ ਪੰਜਾਬ ਦੇ ਵਿੱਚ ਕੋਈ ਵੀ ਡਾਕੂਮੈਂਟ ਕਾਗਜ਼ ਫੋਟੋ ਪਲੀਟ ਚੜਾ ਰਹੇ ਮਿਲਰ ਔਰ ਮੇਰਾ ਇਹ ਪੂਰਾ ਰੋਸ ਇਸ ਗੱਲ ਦਾ ਵੀ ਕੋਈ ਵੀ ਡਾਕੂਮੈਂਟ ਨਹੀਂ ਚੜਾਇਆ ਗਿਆ ਤੇ ਤੁਹਾਡੀ ਮੰਗ ਕੀ ਹੈ ਹੁਣ ਸਰਕਾਰ ਸਾਡੀ ਸਭ ਤੋਂ ਵੱਡੀ ਮੰਗ ਸਪੇਸ ਦੀ ਹੈ ਵੀ ਇੱਕ ਵੀ ਗੱਡੀ ਸਪੇਸ ਨਹੀਂ ਸਰਕਾਰ ਨਾਲ ਜਿਰੀ ਲਾ ਦੂਗੀ ਪਿਆੜੀ ਲਾ ਦੂਗੀ ਲੇਕਿਨ ਚਾਲ ਪੁੱਥ ਚਾਵਲ ਕਿੱਥੇ ਲਾਵਾਂਗੇ ਜੀ ਇੱਕ ਗੱਡੀ ਦੀ ਲਾਉਣ ਜਗ੍ਹਾ ਨਹੀਂ ਹੈ ਜੋ ਕੋਈ ਲਗਭਗ 5ਰ ਗੱਡੀ ਹੋਣੀਆਂ ਮੋਰਮੰਡੀ ਵਿੱਚ ਕਟੋ ਘਾਟੇ ਹਿਸਤਿਆਂ ਤੇ ਸਾਨੂੰ 50 ਸਪੈਸਰਾਂ ਜੀਣੀਆਂ ਦਸੰਬਰ ਤੋਂ ਪਹਿਲਾਂ ਲੇਕਿਨ ਸਪੇਸ ਲੈ ਕਿਵੜੇ ਸਾਡੇ ਕੋਲੇ ਔਰ ਪੂਰਾ ਪੰਜਾਬ ਚ ਇਹੀ ਹਾਲ ਹੈ ਪਿਛਲੇ ਸਾਲ ਤਾਂ ਲੋਕ ਸਾਡੇ ਪੰਜਾਬ ਛੱਡ ਕੇ ਹਰਿਆਣੇ ਵਿੱਚ ਚਲੇ ਗਏ ਸੀਗੇ ਵੀ ਹਰਿਆਣੇ ਵੀ ਸਪੇਸ ਸੀਗੀ ਲੈ ਆਇਆ ਛੁੱਟ ਗਿਆ ਇਸ ਵਾਰ ਹਰਿਆਣੇ ਦੀ ਸਪੇਸ ਨਹੀਂ ਹੈ ਇਸ ਨੂੰ ਦੇਖਦੇ ਹੋਏ ਪੂਰਾ ਫੈਸਲਾ ਕੀਤਾ ਹੈ ਵੀ ਕੋਈ ਮਿਲਰ ਡਾਕੂਮੈਂਟ ਨਹੀਂ ਚੜਾਏਗਾ ਕਾਗਜ਼ ਨਹੀਂ ਚੜਾਏਗਾ ਪੋਰਟਲ ਦੇ ਉੱਪਰ ਨਾ ਗੁਜਰੀ ਲਾਏਗਾ